ਪਨੀਰ ਲੈ ਕੇ ਆਏ ਤੁਸੀਂ ਪਨੀਰ ਲੈ ਕੇ ਆਇਆ ਸਰ ਠੀਕ ਹੈ ਕਿਹੜੀ ਦੁਕਾਨ ਤੋਂ ਲੈ ਕੇ ਆਏ ਪਤਾ ਕਿਹੜੀ ਦੁਕਾਨ ਤੋਂ ਕਿੱਥੋਂ ਲੈ ਕੇ ਆਏ ਇਹ ਕਿਹੜਾ ਸਪਲਾਈ ਦੇ ਦਾ ਦਾ ਸਰ ਉਹਨਾਂ ਨੇ ਫੋਨ ਕੀਤਾ ਤਾਂ ਸਰ ਉਹ ਕਹਿੰਦਾ ਅੱਜ ਅੱਜ ਆਉ। ਫਿਰ ਜੀ ਬਸ ਅੱਜ ਜੇ ਆਜ ਬਵਾ ਗਏ ਨਹੀਂ ਇਹ ਹੁੰਦਾ ਕਿਥੋਂ ਪਨੀਰ ਹੈ ਕਿਹੜੀ ਦੁਕਾਨ ਹਰਿਆਣਾ ਕਿਥੋਂ ਲੈ ਕੇ ਆਏ ਕੋਈ ਡੀਲਰ ਇਹਦਾ ਮੇਨ ਤਾਂ ਹੋਈਗਾ ਇਹ ਉੱਥੇ ਬੰਦੀ ਹੋਈਗੀ ਫੈਕਟਰੀ ਹੋਈਗੀ ਇਸ ਤੋਂ ਆਨੇ ਜੀ ਹਾਂ ਜੀ ਉੱਥੋਂ ਜਾ ਕੇ ਲੈ ਕੇ ਆਇਆ ਸਰ ਠੀਕ ਹੈ ਜੀ ਤੇ ਫਿਰ ਇਥੇ ਮਕੇਰੀਆਂ ਦੇਣ ਆਈ ਹਾਂ ਜੀ ਹਾਂ ਜੀ ਕਿ ਜੇ ਮੂਰੀਆਂ ਕਿਹੜੀ ਜਗ੍ਹਾ ਦੇਣਾ ਹੈ ਸਰ ਉਹਨਾਂ ਨੇ ਫੋਨ ਕੀਤਾ ਦਾ ਉਹਨਾਂ ਨੇ ਬੋਲਾ ਥਾ ਕਿ ਬਸੜੇ ਆ ਜਾਣਾ ਬਸੜੇ ਆ ਕੇ ਮੈਨੂੰ ਫੋਨ ਕਰਨਾ ਠੀਕ ਹੈ ਤੇ ਫਿਰ ਤੁਸੀਂ ਫੋਨ ਕੀਤਾ ਲੈਂਦੇ ਹਾਂ ਹੁਣ ਨਾਮ ਨਹੀਂ ਦੱਸਦਾ ਇਹਨਾਂ ਸਹੀ ਐਡਰੈਸ ਨਹੀਂ ਦੱਸਣਾ ਅੱਜ ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਿੰਕ ਕੀਤਾ ਹੈ ਰੈਡ ਕੀਤਾ ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਉਹਦੇ ਪੰਜਾਬ ਸਰਕਾਰ ਨੇ ਜਿੱਦਾਂ ਅੱਜਕੱਲ੍ਹ ਚਲਾਈ ਹੋਈ ਹੈ ਮਹਿੰਮ ਫੈਸਟੀਵਲ ਸੀਜ਼ਨ ਦੇ ਸਾਨੂੰ ਮਾਨਯੋਗ ਹੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਦਨਾਰ ਸਿੰਘ ਜੀ ਆਈਐਸ ਮਾਨਯੋਗ ਡਾਇਰੈਕਟਰ ਅਸ਼ਕਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਮਜੀਦ ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਦਿਹਾਰੀ ਸੀਜ਼ਨ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੇ ਸਮਾਨ ਨਾ ਲੁਕਾਉਣ ਦੀ ਮਹਿੰਤ ਕਰਾਇਆ ਜਾ ਸਕੇ ਔਰ ਇਹ ਸਬੰਧ ਵਿੱਚ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸ ਆ ਰਹੀ ਏ ਤੇ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਰਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣਾ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ ਚ ਉਹਨਾਂ ਨੇ ਪਨੀਰ ਡਿਸਟ੍ਰਿਬਿਊਟ ਕਰਨਾ ਸੀ ਨੀਅਰ ਅਬਾਊਟ 7 ਕਿਲੋਗ੍ਰਾਮ ਦੇ ਕਰੀਬ ਪਨੀਰ ਸੀ ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ ਇਹਨੂੰ ਅਸੀਂ ਕੋールド ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਹੈ ਛੇਤਰ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ ਕਿਉਂ ਹਾਂਜੀ ਕੌਣ ਮੇਨ ਡੀਲਰ ਹੈ ਕੰਮ ਕੀ ਲੀਆਂ ਜਿਹੜਾ ਚੱਕਦਾ ਜੇ ਕਿੱਥੋਂ ਕੋਈ ਇਦਾਂ ਦੇ ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ ਇਹਨੂੰ ਡਿਸਟ੍ਰਿਬਿਊਟਰ ਦਾ ਨਹੀਂ ਪਤਾ ਹੈਗਾ ਸਿਰਫ ਇਹਨਾਂ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ ਪੜਾਏ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚੱਕਮਾ ਦੇ ਕੇ ਨਿਕਲ ਗਿਆ ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਇਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਆ ਉਹਨੂੰ ਅਸੀਂ ਇੱਥੇ ਕੋਲਡ ਸਟੋਰ ਚ ਸੀਲ ਕਰ ਦੇਣਾ ਤਾਂ ਕੀ ਕਹਿੰਦੇ ਕੀ ਕਿ ਇਹ ਜਿਹੜਾ ਪਨੀਰ ਆ ਇਹ ਨਕਲੀ ਆ ਜਾਂ ਅਸਲੀ ਇਸ ਦੇ ਵਿੱਚ ਕਿਉਂਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਜ਼ਰੂਰੀ ਹੈ ਜਿਹੜਾ ਪਨੀਰ ਹੈ ਜਿੰਨਾ ਵੀ ਅਸੀਂ ਫੜਦੇ ਆਂ ਜਾਂ ਜੋ ਵੀ ਇਨਵੈਸਟੀਗੇਸ਼ਨ ਲਈ ਸੈਂਪਲ ਲੈਂਦੇ ਜਾਂਦੇ ਆਂ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ ਉਹਦੇ ਚ ਅਸੀਂ ਕਹਿ ਸਕਦੇ ਆਂ ਕਿ ਅਸਲੀ ਆ ਨਕਲੀ ਹੈਗਾ ਉਹਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋールド ਸਟੋਰੇਜ ਚ ਸਟੋਰ ਕਰ ਲੈਂਦੇ ਆਂ ਟੈਕੀ ਰਿਪੋਰਟ ਆਂਦੇ ਜੇ ਤੇ ਠੀਕ ਹੋਇਆ ਤੇ ਘਰੇ ਸੀ ਰਿਲੀਜ਼ ਕਰਾਂਗੇ ਆਦਰਵਾਇਜ਼ ਜੇ ਕੋਈ ਹੋਇਆ ਤੇ ਅਸੀਂ ਉਹ ਰਿਜਿਸਟਰ ਫੂਡ ਸੇਫਟੀ ਐਕਟ ਸਟੈਂਡਰਡ ਹਾਈਨੈਟ ਦੇ ਅਗੇਂਸਟ ਕਾਰਵਾਈ ਕੀਤੀ ਜਾਏ ਤੇ ਉਹ ਜਿਹੜਾ ਗੱਡੀ ਵਾਲਾ ਹਾਂਜੀ ਹੁਣ ਫੜ ਲਿਆ ਜੀ ਗੱਡੀ ਇਹਨਾਂ ਹਾਂਜੀ ਗੱਡੀ ਵਾਲਾ ਇੱਥੇ ਆ ਗਿਆ ਉਹ ਨਾਲ ਹੀ ਆ ਸਾਡੇ ਗਿਆ ਤੇ ਉਹਨੂੰ ਅਸੀਂ ਨਾਲ ਰੱਖ ਕੇ ਜਿੱਨਾਂ ਅੱਜ ਕਰੇ ਕਾਰਵਾਈ ਨਹੀਂ ਹੁੰਦੀ ਉਹ ਕੰਪਲੀਟ ਕਰਦੇ ਹਾਂ